Punjab files T V ਅਤੇ ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਆਏ ਹਾਂ ਲੈਂਡ ਪੂਲਿੰਗ ਪਾਲਿਸੀ ਬਾਰੇ। ਤੁਹਾਨੂੰ ਬਹੁਤ ਹੀ ਗਹਿਰਾਈ 'ਚ ਜਾ ਕੇ ਇਹ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ punjab ਦੀ ਜਿਹੜੀ ਲੈਂਡ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ ਦੋ ਹਜ਼ਾਰ ਪੱਚੀ ਚ ਬਣਾਈ ਗਈ, ਚਾਰ ਜੁਲਾਈ ਨੂੰ ਇਹ ਨੋਟੀਫਿਕੇਸ਼ਨ ਕੀਤੀ ਗਈ, ਇਹ ਕਿਸ ਤਰ੍ਹਾਂ ਨਾਜਾਇਜ਼ ਹੈ, ਕਿਸਾਨਾਂ ਦੇ ਵਿਰੁੱਧ ਹੈ ਤੇ ਇਹ ਕਿਸ ਤਰ੍ਹਾਂ ਕੇਂਦਰ ਸਰਕਾਰ ਦਾ ਐਕਟ, ਜਿਹਨੂੰ ਕਹਿੰਦੇ ਆ Land Acquisition Resettlement Rehabilitation Act ਦੋ ਹਜ਼ਾਰ ਤੇਰਾਂ ਦੀ ਉਲੰਘਣਾ ਕਰਦਾ ਹੈ। ਜਿਹੜਾ ਇੱਕ ਸੈਂਟਰਲ ਐਕਟ ਹੁੰਦਾ ਹੈ, ਉਹ ਸਾਰੇ ਮੁਲਕ ਤੇ ਬਾਈਂਡਿੰਗ ਹੁੰਦਾ ਹੈ। ਜਿਹੜੀ ਵੀ ਕੋਈ ਪਾਲਿਸੀ ਬਣਾਉਣੀ ਹੈ, ਉਸ ਐਕਟ ਦੇ ਵਿੱਚ ਦਿੱਤੀਆਂ ਸ਼ਰਤਾਂ ਤੇ ਆਧਾਰਿਤ ਹੀ ਹੋਣੀ ਚਾਹੀਦੀ ਹੈ, ਉਹਦੀ ਉਲੰਘਣਾ ਕੋਈ ਵੀ ਪਾਲਿਸੀ ਨਹੀਂ ਕਰ ਸਕਦੀ। ਆ ਤੁਹਾਨੂੰ ਅੱਗੇ ਚੱਲ ਕੇ ਦੱਸਾਂਗੇ ਕਿ punjab ਸਰਕਾਰ ਨੇ ਜਿਹੜੀ ਨਵੀਂ ਪਾਲਿਸੀ ਦੋ ਹਜ਼ਾਰ ਪੱਚੀ ਚ ਬਣਾਈ, ਉਹ ਦੋ ਹਜ਼ਾਰ ਤੇਰਾਂ ਵਾਲੇ ਐਕਟ ਨੂੰ ਕਿਵੇਂ ਵਾਇਲੇਟ ਕਰਦੀ ਹੈ, ਉਹਦੀ ਉਲੰਘਣਾ ਕਰਦੀ ਹੈ। ਇਸ ਮਾਮਲੇ ਤੇ punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਬਲਿਕ ਇੰਟਰਸਟ ਲਿਟੀਗੇਸ਼ਨ, ਜਿਹਨੂੰ ਕਹਿੰਦੇ ਜੀ ਪੀ I L, ਜਨ ਹਿੱਤ ਯਾਚਿਕਾ ਵੀ ਕਹਿ ਦਿੰਦੇ ਆ, ਦਰਖਾਸਤ ਵੀ ਕਹਿ ਦਿੰਦੇ ਆ, ਉਹ ਪਾਈ ਗਈ ਹੈ। ਇਹ ਪਾਈ ਗਈ ਹੈ ਦੋ ਸਮਾਜ ਸੇਵੀ ਔਰਤਾਂ ਵੱਲੋਂ। ਉਹਨਾਂ ਚੋਂ ਇੱਕ ਵਕੀਲ ਨੇ ਮੈਡਮ ਨਰਿੰਦਰ ਪੀਕੇ, ਆ ਤਸਵੀਰਾਂ ਦੇਖੋ ਤੁਸੀਂ, ਤੇ ਦੂਜੇ ਨੇ ਸਮਿਤਾ ਕੌਰ। ਇਹ ਦੋਨੋਂ ਐਕਟਿਵਿਸਟ ਵੀ ਨੇ, ਕਿਸਾਨਾਂ ਦੇ ਹੱਕ ਦੇ ਵਿੱਚ ਲੜਦੀਆਂ ਨੇ, ਸਮਾਜ ਦੇ ਹਿੱਤਾਂ ਦੇ ਵਿੱਚ ਕਾਨੂੰਨੀ ਲੜਾਈ ਵੀ ਕਰਦੀਆਂ ਨੇ ਤੇ ਸੜਕਾਂ ਤੇ ਵੀ ਉਤਰਦੀਆਂ ਨੇ। ਤੇ ਇਹਨਾਂ ਨੂੰ ਸਾਡੇ ਵੱਲੋਂ ਸਲਾਮ, ਔਰ ਇਹ ਬਹੁਤ ਹੀ ਚੰਗਾ ਸ਼ਲਾਘਾਯੋਗ ਇਹਨਾਂ ਨੇ ਕੰਮ ਕੀਤਾ। ਇਹਨਾਂ ਤੇ ਦੋ ਵਕੀਲਾਂ ਦੀਆਂ ਤਸਵੀਰਾਂ ਵੀ ਵੇਖ ਲਓ, advocate ਸਾਹਿਰ ਵਿਰਕ ਅਤੇ advocate ਮਿਸਟਰ ਵੀ ਬੀ ਗੋਦਾਰਾ। ਇਹਨਾਂ ਵੱਲੋਂ ਇਹ ਪੀ I L ਤਿਆਰ ਕਰਕੇ ਹਾਈ ਕੋਰਟ 'ਚ ਪਾਈ ਗਈ, ਜਿਹੜੀ ਅੱਜ ਚੀਫ ਜਸਟਿਸ ਦੀ ਅਦਾਲਤ ਦੇ ਅੱਗੇ ਲੱਗੀ ਤੇ ਇਸ ਤੇ ਥੋੜੀ ਬਹੁਤ ਬਹਿਸ ਵੀ ਹੋਈ। ਕੁਝ ਰਾਏ ਚੀਫ ਜਸਟਿਸ ਨੇ ਦਿੱਤੀ ਕਿ ਨੋਟੀਫਿਕੇਸ਼ਨ ਤੁਸੀਂ ਨਾਲ ਲਾਤੀ ਹੈ ਪਟੀਸ਼ਨ ਦੇ, ਇਹ ਉਨਾਸੀ ਪੇਜਿਸ ਦੀ ਪਟੀਸ਼ਨ ਹੈ। ਆ ਛੇਤੀ ਛੇਤੀ ਤੁਹਾਨੂੰ ਪਟੀਸ਼ਨ ਵਿਖਾ ਦਿੰਦੇ ਆ, ਸਕਰੀਨ ਤੇ ਦੇਖੋ। ਇਸ ਦੇ ਵਿੱਚ ਜਿਹੜੀ ਪਾਲਿਸੀ ਹੈ ਉਹ ਨਾਲ ਨਹੀਂ ਸੀ ਲੱਗੀ, ਕਿਉਂਕਿ ਉਹ punjab ਸਰਕਾਰ ਨੇ ਲੁਕੋਈ ਹੋਈ ਸੀ, ਵੈਬਸਾਈਟ ਤੇ ਪਾਈ ਨਹੀਂ ਸੀ।
ਇਸ ਤੋਂ ਪਹਿਲਾਂ ਜਿਹੜੀ ਨੋਟੀਫਿਕੇਸ਼ਨ ਹੈ, ਉਹ ਵੀ punjab ਸਰਕਾਰ ਨੇ ਆਪਣੀ ਵੈਬਸਾਈਟ ਤੇ ਪਾਈ ਨਹੀਂ ਸੀ। ਖੈਰ, ਕਿਵੇਂ ਨਾ ਕਿਵੇਂ ਕਰਕੇ ਇਹ ਅਰੇਂਜ ਕੀਤੀ ਗਈ, ਫਿਰ ਪੀ I L ਤਿਆਰ ਕੀਤੀ ਗਈ ਤੇ ਅੱਜ ਸਰਕਾਰੀ ਵਕੀਲ ਨੇ ਕਿਹਾ ਕਿ ਸਾਡੇ ਕੋਲ ਜੀ ਪਾਲਿਸੀ ਹੈਗੀ ਆ। ਫਿਰ ਚੀਫ ਜਸਟਿਸ ਦੇ ਮੁਤਾਬਕ ਉਹਨਾਂ ਨੇ ਉਹਦੀ ਇੱਕ ਕਾਪੀ advocate ਸਾਹਿਰ ਵਿਰਕ ਅਤੇ ਮਿਸਟਰ ਗੋਦਾਰਾ ਨੂੰ ਦਿੱਤੀ ਤੇ ਇਹ ਹੁਣ ਥੋੜੀ ਜੀ ਅਮੈਂਡਮੈਂਟ ਕਰਕੇ ਦੁਬਾਰਾ ਇੱਕ ਦੋ ਦਿਨਾਂ ਦੇ ਵਿੱਚ ਚੀਫ ਜਸਟਿਸ ਦੇ ਅਦਾਲਤ ਦੇ ਅੱਗੇ ਆਏਗੀ, ਨੋਟਿਸ ਹੋਏਗਾ, ਸਰਕਾਰ ਤੋਂ ਜਵਾਬ ਮੰਗਿਆ ਜਾਏਗਾ। ਹੁਣ ਅੱਗੇ ਆਉਂਦੇ ਆ ਜੀ ਕਿ ਜਿਹੜਾ ਦੋ ਹਜ਼ਾਰ ਤੇਰਾਂ ਵਾਲਾ ਲੈਂਡ ਐਕੁਇਜ਼ੀਸ਼ਨ ਐਕਟ ਹੈ, ਉਹ ਕੀ ਕਹਿੰਦਾ? ਆ ਸਕਰੀਨ ਤੇ ਵੇਖੋ। ਇਹ ਕਹਿੰਦਾ ਕੋਈ ਵੀ ਫਰਟਾਈਲ ਯਾਨੀ ਕਿ ਜ਼ਰਖੇਜ਼ ਜ਼ਮੀਨ ਜਿਹੜੀ ਕਿ ਮਲਟੀ ਕ੍ਰੌਪ ਕਲਟੀਵੇਸ਼ਨ ਦੇ ਹੇਠਾਂ ਹੋਵੇ। ਮਲਟੀ ਕ੍ਰੌਪ ਦੇ ਮਤਲਬ ਜਿਸ ਤੇ ਇੱਕ ਤੋਂ ਵੱਧ ਫਸਲਾਂ ਹੁੰਦੀਆਂ ਹੋਣ ਤੇ ਉਹਨੂੰ ਪਾਣੀ ਲੱਗਦਾ ਹੋਵੇ, ਉਸ ਨੂੰ ਐਕਵਾਇਰ ਕਰਕੇ ਉੱਥੇ ਇਮਾਰਤਾਂ ਨਹੀਂ ਖੜੀਆਂ ਕੀਤੀਆਂ ਜਾ ਸਕਦੀਆਂ। ਸਿਰਫ ਇੱਕ ਐਕਸੈਪਸ਼ਨਸ ਹੈਗੀਆਂ, ਜਿਵੇਂ ਕਿ ਕੋਈ ਲੋਕ ਹਿੱਤ ਦੇ ਵਿੱਚ ਸੜਕ ਕੱਢਣੀ ਆ, ਉਹ ਵੱਖਰੀ ਗੱਲ ਆ। ਪਰ ਤੁਸੀਂ ਬਿਗ ਪਾਰਸਲਸ ਆਫ ਲੈਂਡ ਸਿਰਫ ਅਰਬਨਾਈਜੇਸ਼ਨ ਯਾਨੀ ਕਿ ਘਰ ਬਣਾਉਣ ਲਈ, ਦਫ਼ਤਰ ਬਣਾਉਣ ਲਈ, ਫੈਕਟਰੀਆਂ ਲਾਉਣ ਲਈ, ਉਹ ਜ਼ਮੀਨ ਜਿਹੜੀ ਮਲਟੀ ਕ੍ਰੌਪ, ਜਿੱਥੇ ਇੱਕ ਤੋਂ ਵੱਧ ਫਸਲਾਂ ਹੁੰਦੀਆਂ ਹੋਣ, ਉਹ ਅਕਵਾਇਰ ਨਹੀਂ ਕਰ ਸਕਦੇ। ਇਹ ਤਾਂ ਸਭ ਤੋਂ ਵੱਡੀ ਗੱਲ ਇਹ ਆ। ਪਰ ਜਿਹੜੀ punjab ਸਰਕਾਰ ਦੀ ਪਾਲਿਸੀ ਹੈ, ਇਹ ਉਹ ਸਾਰੀ ਜ਼ਮੀਨ ਐਕਵਾਇਰ ਕਰ ਰਹੀ ਆ ਜ਼ਬਰਦਸਤੀ, ਜਿਸ ਦੇ ਉੱਤੇ ਮਲਟੀ ਕ੍ਰੌਪਸ ਯਾਨੀ ਕਿ ਵੱਖ-ਵੱਖ ਫਸਲਾਂ ਹੁੰਦੀਆਂ ਤੇ ਜ਼ਮੀਨ ਜ਼ਰਖੇਜ਼ ਹੈ। ਸੋ ਇਹਦਾ ਮਤਲਬ ਇਹ ਦੋ ਹਜ਼ਾਰ ਤੇਰਾਂ ਦੇ ਕੇਂਦਰ ਦੇ ਕਾਨੂੰਨ ਨੂੰ ਵਾਇਲੇਟ ਕਰਦੀ ਹੈ, ਉਹਦਾ ਉਲੰਘਣਾ ਕਰਦੀ ਹੈ। ਲਓ, ਹੁਣ ਤੁਸੀਂ ਦੋ ਹਜ਼ਾਰ ਪੱਚੀ ਵਾਲੀ ਪਾਲਿਸੀ ਤੇ ਨਿਗਾਹ ਮਾਰੋ, ਸਕਰੀਨ ਤੇ ਦੇਖੋ, ਛੇਤੀ ਛੇਤੀ ਦਿਖਾਉਂਦੇ ਆ। ਇਹਦੇ ਵਿੱਚ ਡਿਟੇਲ ਨਾਲ ਦੱਸਿਆ ਗਿਆ ਹੈ ਕਿ ਅਸੀਂ ਜੇ ਕਿਸੇ ਤੋਂ ਦੋ ਕਨਾਲ, ਇੱਕ ਕਨਾਲ, ਛੇ ਕਨਾਲ, ਅੱਠ ਕਨਾਲ ਥਾਂ ਖਰੀਦੀ ਤੇ ਅਸੀਂ ਉਹਨੂੰ ਇੰਨਾ ਇੰਨਾ ਜਿਹੜਾ ਡਿਵੈਲਪਡ ਲੈਂਡ ਦਿਆਂਗੇ, ਜਿਵੇਂ ਪਲਾਟ ਪੰਜ ਸੌ ਗਜ ਦਾ, ਹਜ਼ਾਰ ਗਜ ਦਾ, ਫਿਰ ਕਮਰਸ਼ੀਅਲ ਪਲਾਟ, ਕੋਈ ਸ਼ੋਰੂਮ, ਕੋਈ ਬੂਥ, ਐਟਸੈਟਰਾ ਐਟਸੈਟਰਾ। ਤੇ ਅਸੀਂ ਕਹਿੰਦੇ ਜੀ ਉਹਦੇ ਇਵਜ਼ ਦੇ ਵਿੱਚ, ਜ਼ਮੀਨ ਦੇ ਇਵਜ਼ ਦੇ ਵਿੱਚ ਪ੍ਰਪੋਰਸ਼ਨੇਟਲੀ ਅਨੁਪਾ ਅਨੁਪਾਤ ਦੇ ਮੁਤਾਬਕ ਸਿਰਫ ਪਲਾਟ ਹੀ ਦੇਣੇ ਆ, ਕੋਈ ਪੈਸਾ ਧੇਲਾ ਨਹੀਂ ਦੇਣਾ।
ਤੇ ਫਿਰ ਅੱਗੇ ਇਹ ਕਹਿੰਦੇ ਆ ਜੀ ਵਕੀਲ ਸਾਹਿਬ ਕਿ ਇਸ ਪਾਲਿਸੀ ਦੇ ਨਾਲ ਕੀ ਵਾਇਲੇਟ ਹੁੰਦਾ? ਇਹਦੇ ਨਾਲ ਵਾਇਲੇਟ ਹੁੰਦਾ ਜਿਹੜਾ ਸੰਵਿਧਾਨ ਦਾ ਆਰਟੀਕਲ ਤਿੰਨ ਸੌ ਏ ਹੈ। ਇਹਦੇ ਨਾਲ ਵਾਇਲੇਟ ਹੁੰਦਾ ਆਰਟੀਕਲ ਸੰਵਿਧਾਨ ਦਾ ਇੱਕੀ ਏ। ਇਹ ਆਰਟੀਕਲ ਕੀ ਕਹਿੰਦੇ ਆ? ਇਹ ਕਹਿੰਦੇ ਆ ਜੀ ਹਰ ਬੰਦੇ ਦਾ ਰਾਈਟ ਟੂ ਪ੍ਰਾਪਰਟੀ ਆ, ਮਤਲਬ ਕਿ ਉਹਦਾ ਹੱਕ ਹੈ, ਉਹ ਆਪਣੀ ਜਾਇਦਾਦ ਖਰੀਦ ਸਕਦਾ ਹੈ, ਰੱਖ ਸਕਦਾ ਹੈ, ਚਾਹੇ ਤਾਂ ਵੇਚ ਸਕਦਾ, ਨਾ ਚਾਹੇ ਤਾਂ ਉਹਦੇ ਨਾਲ ਕੋਈ ਧੱਕਾ ਨਹੀਂ ਕਰ ਸਕਦਾ। ਅੱਗੇ ਆਰਟੀਕਲ ਇੱਕੀ ਏ ਕਹਿੰਦਾ right to life and livelihood, ਹਰ ਇਨਸਾਨ ਨੂੰ, ਨਾਗਰਿਕ ਨੂੰ, ਭਾਰਤ ਦੇ ਨੂੰ ਜਿਉਣ ਦਾ ਤੇ ਆਪਣੀ ਜੀਵਿਕਾ ਕਮਾਉਣ ਦਾ ਹੱਕ ਹੈ। ਜਿਹੜਾ ਵੀ ਉਹ ਤਰੀਕਾ ਅਪਣਾਏ ਕਾਨੂੰਨੀ ਤੌਰ ਤੇ ਉਹ ਕਮਾ ਸਕਦਾ ਹੈ। ਕਹਿੰਦਾ ਜੀ ਇਹ ਜਿਹੜੀ ਪਾਲਿਸੀ ਹੈ, ਵਕੀਲ ਸਾਹਿਬ ਕਹਿੰਦੇ ਆ, ਇਹਦੇ ਨਾਲ ਤਾਂ ਤੁਸੀਂ ਪ੍ਰਾਪਰਟੀ ਖੋਹ ਰਹੇ ਹੋ। ਇਹਦੇ ਨਾਲ ਜਿਹੜਾ ਸੰਵਿਧਾਨ ਦਾ ਆਰਟੀਕਲ ਤਿੰਨ ਸੌ ਏ ਹੈ, ਰਾਈਟ ਟੂ ਪ੍ਰਾਪਰਟੀ, ਉਹ ਡਾਇਲਿਊਟ ਹੋ ਰਿਹਾ, ਖਰਾਬ ਹੋ ਰਿਹਾ, ਉਹਦੇ ਤੇ ਇੰਜਰੀ ਹੋ ਰਹੀ ਹੈ। ਜਿਵੇਂ ਕੱਲ੍ਹ ਵਾਲੀ ਵੀਡੀਓ 'ਚ ਐਪੀਸੋਡ ਨੰਬਰ ਇੱਕ ਸੌ ਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਕਾਨੂੰਨੀ ਟਰਮ ਦੇ ਵਿੱਚ ਇੰਜਰੀ ਕਿਹਨੂੰ ਕਹਿੰਦੇ ਆ। ਜਦੋਂ ਕਿਸੇ ਦੇ ਹੱਕ ਤੇ ਕੋਈ ਪ੍ਰਹਾਰ ਕਰਦੇ, ਹਮਲਾ ਕਰਦੇ, ਨੁਕਸਾਨ ਕਰਦੇ, ਉਹ ਕਹਿੰਦੇ ਆ ਜੀ ਉਸ ਬੰਦੇ ਨੂੰ ਇੰਜਰੀ ਹੋ ਗਈ, ਜ਼ਖਮ ਹੋ ਗਿਆ। ਸੋ ਇਹ ਜ਼ਖਮ ਕਰਦੀ ਆ। ਫਿਰ ਜਿਹੜਾ ਤੁਸੀਂ ਬੰਦੇ ਨੇ ਖੇਤੀ ਕਰਨੀ ਆ, ਆਪਣੀ ਜੀਵਿਕਾ ਕਮਾਉਣੀ ਆ, ਤੇ ਫਿਰ ਉਹ ਵੀ ਹਾਰਮ ਹੁੰਦੀ ਆ, ਤਾਂ ਇੱਕ ਇੰਜਰੀ ਉਹ ਹੋ ਜਾਂਦੀ ਆ। ਤੇ ਫਿਰ ਇਸ ਪੀ I L ਚ ਮੰਗਿਆ ਕੀ ਗਿਆ? ਇਹ ਦੋਨੋਂ ਸਮਾਜ ਸੇਵੀ ਔਰਤਾਂ, public spirited persons, advocate Narinder P K ਅਤੇ ਸੁਮਿਤਾ ਕੌਰ, ਇਹ ਕਹਿੰਦੀਆਂ ਜੀ ਤੁਸੀਂ ਇਸ ਪਾਲਿਸੀ ਨੂੰ ਜੱਜ ਸਾਹਿਬ ਰੱਦ ਕਰ ਦਿਓ, ਕੁਐਸ਼ ਕਰ ਦਿਓ। ਇਹ ਮੰਗ ਕੀਤੀ ਗਈ ਆ। ਆ ਹੁਣ ਸੁਣੋ ਕਿ ਇਸ ਪਾਲਿਸੀ ਤਹਿਤ ਜੋ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਆ, ਉਹਦੇ 'ਚ ਇੱਕ ਸੌ ਪੈਂਹਠ ਪਿੰਡਾਂ ਦੀ ਜ਼ਮੀਨ ਐਕਵਾਇਰ ਹੋਣੀ ਹੈ। ਕੱਲੇ ਲੁਧਿਆਣੇ 'ਚ ਚੌਵੀ ਹਜ਼ਾਰ ਏਕੜ ਜ਼ਮੀਨ ਅਕਵਾਇਰ ਹੋਣੀ ਹੈ। ਹੋਰ ਇੱਕੀ ਹਜ਼ਾਰ ਏਕੜ ਜ਼ਮੀਨ ਸਨਅਤ ਲਈ, ਇੰਡਸਟਰੀਅਲ ਪਰਪਸਿਸ ਦੇ ਵਾਸਤੇ ਐਕਵਾਇਰ ਕੀਤੀ ਜਾਣੀ ਹੈ। ਇੱਥੇ ਇਸ ਸਵਾਲ ਕੀਤਾ ਗਿਆ ਪੀ I L ਦੇ ਵਿੱਚ ਕਿ ਜੀ ਜਿਹੜੀ ਪਹਿਲਾਂ ਐਕਵਾਇਰ ਕੀਤੀ ਜ਼ਮੀਨ ਸੀ, ਕੀ ਸਰਕਾਰ ਨੇ ਉਹ ਪੂਰਨ ਰੂਪ 'ਚ ਡਿਵੈਲਪ ਕਰਕੇ ਕਿਸਾਨਾਂ ਨੂੰ ਜਿਹੜੇ ਵਾਅਦੇ ਮੁਤਾਬਕ ਜਿਹੜੀਆਂ ਐਲ ਓ ਆਈ ਜਾਰੀ ਹੋਈਆਂ ਸੀ, ਲੈਟਰ ਆਫ ਇੰਟੈਂਟ, ਉਹਦੇ ਮੁਤਾਬਕ ਉਹ ਪਲਾਟ, ਉਹ ਸ਼ੋਰੂਮ ਦੇਤੇ ਆ?
ਇਹ ਵਕੀਲ ਸਾਹਿਬ ਨੇ ਪੁੱਛਿਆ ਹਾਈ ਕੋਰਟ 'ਚ ਸਰਕਾਰ ਤੋਂ, ਬਈ ਦੱਸਿਆ ਜਾਵੇ ਕਿ ਕੀ punjab ਸਰਕਾਰ ਨੇ ਪਹਿਲੀਆਂ ਐਕਵਾਇਰ ਕੀਤੀਆਂ ਜ਼ਮੀਨਾਂ ਪੂਰੀਆਂ ਡਿਵੈਲਪ ਕਰਕੇ ਕਿਸਾਨਾਂ ਨੂੰ ਉਹਨਾਂ ਦੇ ਬਣਦੇ ਪਲਾਟ ਜਾਂ ਕਮਰਸ਼ੀਅਲ ਸਾਈਟਸ ਦੇਤੀਆਂ? ਇਹਦਾ ਜਵਾਬ ਮੈਂ ਦੇ ਦਿੰਦਾ ਕਿ ਹਜੇ ਤੱਕ ਮੋਹਾਲੀ ਜ਼ਿਲ੍ਹੇ ਦੇ ਵਿੱਚ ਬਹੁਤ ਸਾਰੀ ਜ਼ਮੀਨ, ਕਈ ਹਜ਼ਾਰ ਏਕੜ ਜਿਹੜੀ ਐਕਵਾਇਰ ਕੀਤੀ ਗਈ, ਉਹ ਡਿਵੈਲਪ ਨਹੀਂ ਕੀਤੀ ਗਈ। ਕਿਸਾਨ ਆਪਣੀਆਂ ਐਲ ਓ ਆਈ ਚੱਕੀਆਂ ਫਿਰਦੇ ਆ, ਜ਼ਮੀਨ ਤੋਂ ਵੀ ਗਏ, ਪਲਾਟ ਤੇ ਕਮਰਸ਼ੀਅਲ ਬੂਥ ਜਾਂ ਸ਼ੋਰੂਮ ਵੀ ਨਹੀਂ ਮਿਲਿਆ, ਤੇ ਅੱਗੇ ਹੋਰ ਕੀ ਆ, ਐਲ ਓ ਆਈਆਂ ਤੇ ਵੀ ਰੁਕਾਵਟ ਲਾਤੀ, ਤੁਸੀਂ ਵੇਚ ਨਹੀਂ ਸਕਦੇ। ਅੱਗੇ ਕੀ ਹੁੰਦਾ ਸੀ ਕਿ ਕਿਸਾਨ ਨੂੰ ਜੇ ਪੈਸੇ ਦੀ ਲੋੜ ਆ, ਕੋਈ ਵਿਆਹ ਸ਼ਾਦੀ ਕਰਨੀ ਆ ਜਾਂ ਕੋਈ ਹੋਰ ਕੋਈ ਖੇਤੀਬਾੜੀ ਵਾਲਾ ਸੰਦ ਖਰੀਦਣਾ ਹੈ, ਤਾਂ ਉਹ ਆਪਣੀ ਐਲ ਓ ਆਈ ਕੁਛ ਸਸਤੇ ਭਾਅ ਵੇਚ ਦਿੰਦਾ ਸੀ। ਉਹ 'ਚ ਵੀ ਨੁਕਸਾਨ ਕਿਸਾਨ ਦਾ ਹੀ ਹੈ। ਜਦੋਂ ਦਸ ਦਸ ਪੰਦਰਾਂ ਪੰਦਰਾਂ ਸਾਲ ਉਹ ਜ਼ਮੀਨ ਜਿਹੜੀ ਐਕਵਾਇਰ ਕੀਤੀ ਆ ਡਿਵੈਲਪ ਨਹੀਂ ਕਰਨੀ, ਤਾਂ ਕਿਸਾਨ ਕੋਲ ਤੱਕ ਰਾਈਟ ਦਿੱਤਾ ਹੋਇਆ, ਉਹਦੇ ਕੋਲ ਕਬਜ਼ਾ ਤਾਂ ਹੈ ਨਹੀਂ ਪਲਾਟ ਦਾ। ਜਦੋਂ ਕਬਜ਼ਾ ਹੈ ਨਹੀਂ ਪਲਾਟ ਦਾ, ਜੇ ਕੋਈ ਬੰਦਾ ਖਰੀਦੂਗਾ ਸਿਰਫ ਇੱਕ ਕਾਗਜ਼, ਐਲ ਓ ਆਈ ਕਾਗਜ਼ ਹੈ, ਸਰਕਾਰ ਵੱਲੋਂ ਕੀਤਾ ਗਿਆ ਵਾਅਦਾ ਹੈ, ਉੱਤੇ ਲਿਖਿਆ ਹੋਇਆ ਵੀ ਦਿਆਂਗੇ ਜਦੋਂ ਡਿਵੈਲਪ ਹੋਊਗੀ। ਡਿਵੈਲਪ ਤੁਸੀਂ ਕਦੋਂ ਕਰੋਗੇ ਉਹ ਪਤਾ ਨਹੀਂ। ਤਾਂ ਫਿਰ ਜਿਹੜਾ ਅੱਗੇ ਗਾਹਕ ਹੈ, ਪ੍ਰਾਪਰਟੀ ਡੀਲਰ ਹੈ ਜਾਂ ਅੱਗੇ ਕੋਈ ਕਸਟਮਰ ਹੈ, ਉਹ ਫਿਰ ਉਹ ਕਾਗਜ਼ ਦਾ ਟੁਕੜਾ ਜਿਹੜਾ ਜ਼ਮੀਨ ਦਾ ਭਾਅ ਹੁੰਦਾ ਮਾਰਕੀਟ ਵੈਲਿਊ, ਉਹ ਤੋਂ ਬਹੁਤ ਘੱਟ ਰੇਟ ਤੇ ਖਰੀਦਦਾ। ਤਾਂ ਨੁਕਸਾਨ ਕਿਹਨੂੰ ਹੋਇਆ? ਕਿਸਾਨ ਨੂੰ। ਇਸ ਬੜੇ ਹੀ ਭਖਵੇਂ ਮੁੱਦੇ ਤੇ ਕੱਲੇ ਲੁਧਿਆਣੇ 'ਚ ਇੱਕ ਹਜ਼ਾਰ ਛੇ ਸੌ ਕਿਸਾਨਾਂ ਨੇ ਹਲਫੀਆ ਬਿਆਨ ਦੇਤੇ ਆ ਲਿਖ ਕੇ ਡੀਸੀ ਨੂੰ, ਬਈ ਖਬਰਦਾਰ ਸਾਡੀ ਜ਼ਮੀਨ ਵੱਲ ਤੁਸੀਂ ਅੱਖ ਚੱਕ ਕੇ ਵੇਖਿਆ। ਔਰ ਸਰਕਾਰ ਦੇ ਰਹੀ ਹੈ ਉਹਨਾਂ ਨੂੰ ਲੋਲੀਪੌਪ, ਅਸੀਂ ਜੀ ਆਹ ਹੁਣ ਇੰਨੀ ਜ਼ਮੀਨ ਦੇ ਦਿਆਂਗੇ, ਜਦੋਂ ਤੱਕ ਤੁਹਾਡੀ ਜ਼ਮੀਨ ਡਿਵੈਲਪ ਨਹੀਂ ਹੋਊਗੀ ਤੁਹਾਨੂੰ ਕਿੱਲੇ ਦਾ ਸਾਲ 'ਚ ਇੱਕ ਲੱਖ ਰੁਪਈਆ ਠੇਕਾ ਦਿਆਂਗੇ ਜਾਂ ਇਸ ਤਰ੍ਹਾਂ, ਜਾਂ ਪੰਜਾਹ ਹਜ਼ਾਰ ਠੇਕਾ ਦਿਆਂਗੇ। ਵੱਖ-ਵੱਖ ਰੇਟ ਮੁੱਖ ਮੰਤਰੀ ਐਲਾਨ ਕਰ ਰਿਹਾ ਹੈ। ਪਰ ਕਿਹਨੇ ਵੇਖਿਆ ਉਹ ਦਿਨ? ਜ਼ਮੀਨ ਤੁਸੀਂ ਐਕਵਾਇਰ ਕਰ ਲਈ, ਡਿਵੈਲਪ ਜੇ ਤੁਹਾਡੇ ਤੋਂ ਹੋਈ ਨਾ ਇੰਨੇ ਸਾਲ, ਤੁਸੀਂ ਇਹ ਜ਼ਮੀਨ ਕਰਨੀ ਕੀ ਹੈ ਜੋ ਸ਼ੰਕੇ ਖੜੇ ਹੋ ਰਹੇ ਆ? ਇਹ ਜ਼ਮੀਨ ਕੋਲੋਨਾਈਜ਼ਰਾਂ ਨੂੰ, ਡਿਵੈਲਪਰਾਂ ਨੂੰ ਵੇਚ ਦਿੱਤੀ ਜਾਏਗੀ।
ਔਰ ਫਿਰ ਉਹਨਾਂ ਨਾਲ ਜਿਸ ਢੰਗ ਤਰੀਕੇ ਵੇਚੀ ਜਾਏਗੀ, ਉਹ ਕੀ ਪਾਰਦਰਸ਼ੀ ਹੋਣਗੇ? ਕੀ ਉਹ ਰੀਅਲ ਇਸਟੇਟ ਦੇ ਪ੍ਰੋਜੈਕਟਾਂ ਦੀ ਡਿਮਾਂਡ ਹੋਏਗੀ? ਕੀ ਸਾਡੇ ਸੂਬੇ ਦੇ ਵਿੱਚ ਇੰਨੇ ਨਾਗਰਿਕ ਜਾਂ ਇੰਨੇ ਗਾਹਕ ਹੈਗੇ ਆ ਜਿਨ੍ਹਾਂ ਨੂੰ ਹੋਰ ਫਲੈਟ ਤੇ ਪਲਾਟ ਚਾਹੀਦੇ ਆ? ਜਿਹੜੀ ਪਹਿਲਾਂ ਪਈ ਹੈ ਜ਼ਮੀਨ ਖਾਲੀ, ਉਹ ਹਜੇ ਤੱਕ ਡਿਵੈਲਪ ਨਹੀਂ, ਉਹਦੇ ਤੇ ਹਜੇ ਵਸੋਂ ਨਹੀਂ ਹੋਈ, ਯਾਨੀ ਕਿ ਉਹ ਹਜੇ ਤੱਕ ਹੈਬਿਲਿਟੇਟ ਹੈਬਿਟੇਟ ਨਹੀਂ, ਹੈਬਿਟੇਸ਼ਨ ਨਹੀਂ ਹੋਈ। ਦੁਬਾਰਾ ਕਹਿ ਦਿਆਂ, ਉਹਦੇ ਤੇ ਹੈਬਿਟੇਸ਼ਨ ਨਹੀਂ ਹੋਈ। ਹੈਬਿਟੇਸ਼ਨ ਦਾ ਮਤਲਬ ਆ ਉਹਦੇ ਉੱਤੇ ਵਸੋਂ ਨਹੀਂ ਹੋਈ। ਵਸੋਂ ਕਿਵੇਂ ਹੋਊਗੀ? ਜਦੋਂ ਤੁਸੀਂ ਪਲਾਟ ਦਿਓਗੇ ਤੇ ਫਿਰ ਉੱਥੇ ਲੋਕੀ ਘਰ ਬਣਾਉਣਗੇ, ਉੱਥੇ ਰਹਿਣਗੇ, ਤੇ ਹਜੇ ਤਾਂ ਉਹੀ ਖਾਲੀ ਪਏ ਆ। ਤੇ ਤੁਸੀਂ ਜੇ ਵੇਚ ਕੇ ਲੰਮੀਆਂ ਉੱਚੀਆਂ ਬਿਲਡਿੰਗਾਂ ਖੜੀਆਂ ਕਰਤੀਆਂ ਤੇ ਉਹਨਾਂ ਦੇ ਵਿੱਚ ਰਹੂਗਾ ਕੌਣ? ਗਾਹਕੀ ਕਿੱਥੋਂ ਆਊਗੀ? ਸੋ ਦੋਸਤੋ, ਇਹ ਸੀਗੀ ਵਿਆਖਿਆ ਗਹਿਰਾਈ ਨਾਲ ਮੈਂ ਜਿਹੜੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ। ਤੁਹਾਨੂੰ ਇਹਦਾ ਹੁਣ ਇੱਕ ਸਮਰੀ ਦੱਸ ਦਿੰਦਾ ਕਿ ਜਿਹੜੀ land pooling policy Punjab government ਦੀ ਆ, ਇਹ ਵਾਇਲੇਟ ਕਰਦੀ ਆ Land Acquisition Rehabilitation and Resettlement Act ਦੋ ਹਜ਼ਾਰ ਤੇਰਾਂ, ਜਿਹੜਾ ਕੇਂਦਰ ਸਰਕਾਰ ਨੇ ਪਾਰਲੀਮੈਂਟ 'ਚ ਬਣਾਇਆ। ਰੀਸੈਟਲਮੈਂਟ ਦਾ ਮਤਲਬ ਹੈ ਜਿਹੜੇ ਬੰਦੇ ਤੁਸੀਂ ਉਜਾੜੋਗੇ, ਉਹਨਾਂ ਨੂੰ ਤੁਸੀਂ ਵਸਾਉਣਾ ਵੀ ਹੈ। ਉਹ ਸਕੀਮ ਕਿੱਥੇ ਆ? ਤੇ ਫਿਰ ਇਹਦੇ ਵਿੱਚ ਇੱਕ ਹੋਰ ਬਹੁਤ ਤਗੜੀ ਕੰਡੀਸ਼ਨ ਆ, ਸੋਸ਼ਲ ਇੰਪੈਕਟ ਅਸੈਸਮੈਂਟ ਤੇ ਦੂਜਾ ਐਨਵਾਇਰਮੈਂਟ ਇੰਪੈਕਟ ਅਸੈਸਮੈਂਟ। ਇਹ ਦੋ ਮਤਲਬ ਕਿ ਸਰਵੇ ਕਰਨੇ ਬਹੁਤ ਜ਼ਰੂਰੀ ਆ ਸਰਕਾਰ ਵਾਸਤੇ, ਪਰ ਇਸ ਪਾਲਿਸੀ ਦੇ ਵਿੱਚ ਇਹਦਾ ਪ੍ਰੋਵੀਜ਼ਨ ਹੀ ਹੈ ਨਹੀਂ, ਇਹਦੀ ਕੋਈ ਇਹਦਾ ਕੋਈ ਜ਼ਿਕਰ ਹੀ ਹੈ ਨਹੀਂ, ਸੋਸ਼ਲ ਇੰਪੈਕਟ ਅਸੈਸਮੈਂਟ ਤੇ ਐਨਵਾਇਰਮੈਂਟਲ ਇੰਪੈਕਟ ਅਸੈਸਮੈਂਟ। ਇਸ ਕਰਕੇ ਇਹ ਦੋ ਹਜ਼ਾਰ ਤੇਰਾਂ ਵਾਲੇ ਐਕਟ ਦੀ ਉਲੰਘਣਾ 'ਚ ਬਣਾਈ ਗਈ ਹੈ। ਤੇ ਫਿਰ ਇਹ ਪੀਆਈਐਲ ਮੰਗਦੀ ਆ ਕਿ ਇਹਨੂੰ ਰੱਦ ਕੀਤਾ ਜਾਏ। ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇਸ ਪਟੀਸ਼ਨ ਦੇ ਪਿੱਛੇ ਜਿਹੜੇ ਲੋਕ ਨੇ ਉਹਨਾਂ ਦੀ ਫੋਟੋ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ, ਉਹਨਾਂ ਦੀ ਹੌਸਲਾ ਅਫਜ਼ਾਈ ਹੋਊਗੀ। ਮੈਡਮ advocate ਨਰਿੰਦਰ ਪੀਕੇ ਅਤੇ ਸੋਸ਼ਲ ਐਕਟਿਵਿਸਟ ਸੁਮਿਤਾ ਕੌਰ ਅਤੇ ਜਿਹੜੇ ਵਕੀਲਾਂ ਨੇ ਪਾਈ ਆ advocate ਸਾਹਿਰ ਵਿਰਕ ਅਤੇ ਨਾਲ advocate ਵੀ ਬੀ ਗੁਦਾਰਾ। ਸੋ ਇਹ ਸਨ ਇਸ ਖਬਰ ਦੇ ਮੁੱਖ ਕਰੈਕਟਰ ਤੇ ਜਿਨ੍ਹਾਂ ਨੇ ਇਹ ਸਾਡੀ ਅੱਜ ਦੀ ਖਬਰ ਬਣਾਈ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।